ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਇੰਤਜ਼ਾਰ ਹੈ ਕਿ ਇਸ ਸਾਲ ਮਾਨਸੂਨ ਕਿਵੇਂ ਰਹੇਗਾ। ਮਾਨਸੂਨ 2025, ਮਾਨਸੂਨ 2024 ਦੇ ਵਿੱਚ ਜੋ ਸੰਭਾਵਨਾ ਸੀ ਭਾਰਤ ਦੇ ਵਿੱਚ ਤਾਂ ਉਸੇ ਤਰੀਕੇ ਨਾਲ ਹੋਇਆ, ਲੇਕਿਨ ਪੰਜਾਬ ਦੇ ਵਿੱਚ ਉਸ ਤਰੀਕੇ ਨਾਲ ਨਹੀਂ ਹੋਇਆ। ਲਾ ਨੀਨਾ ਲਾ ਨੀਨਾ ਜਿਹੜਾ ਕਿ ਬਾਅਦ ਦੇ ਵਿੱਚ ਟੌਂਟ ਦੇ ਰੂਪ ਦੇ ਵਿੱਚ ਲੀਲਾ ਲੀਲਾ ਕਹਿ ਕੇ ਜਿਹੜਾ ਹੈਗਾ ਬਣ ਗਿਆ। ਤੇ ਹਾਲਾਤ ਪਿਛਲੇ ਸਾਲ ਨਹੀਂ ਸੀ ਚੰਗੇ, ਪ੍ਰੋਡਕਸ਼ਨ ਉਲਟ ਗਈਆਂ, ਚਾਹੇ ਉਹ IMD ਦੀ ਪ੍ਰੋਡਕਸ਼ਨ ਸੀ, ਚਾਹੇ ਉਹ skymet ਦੀ ਸੀ। ਪੰਜਾਬ ਦੇ ਵਿੱਚ ਉਸ ਤਰੀਕੇ ਨਾਲ ਨਹੀਂ ਹੋਇਆ। ਪਰੰਤੂ ਇਸ ਸਾਲ 2025 ਦੇ ਵਿੱਚ ਮਾਨਸੂਨ ਦੇ ਲਈ ਜੋ ਆਪਣਾ ਪ੍ਰੈਡਿਕਸ਼ਨ ਹੈ skymet ਦੀ, ਉਹ ਜਾਰੀ ਹੋ ਗਈ ਹੈ। skymet ਨੇ ਕੀ ਕਿਹਾ ਹੈ, ਮੈਂ ਉਹ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ, ਠੀਕ ਹੈ, ਕਿਉਂਕਿ ਇਸ ਸਾਲ ਵਾਲਾ ਮਾਨਸੂਨ ਫਿਰ ਡਾਵਾਂਡੋਲ ਜਿਹਾ ਹੈ, ਕਿਉਂਕਿ ਆਈਸੋ ਨਿਊਟਰਲ ਕੰਡੀਸ਼ਨਸ ਨੇ, IOD ਦਾ ਹਜੇ ਤੱਕ ਫਾਈਨਲ ਨਹੀਂ ਹੋਇਆ। ਤਾਂ ਇੱਕ ਅੰਦਾਜ਼ਾ ਕੀ ਇਹ ਕਹਿ ਰਹੇ ਹੈ, ਉਹਨੂੰ ਆਪਾਂ ਦੇਖਦੇ ਹਾਂ, ਠੀਕ ਹੈ। ਤਾਂ ਸਭ ਤੋਂ ਪਹਿਲੀ ਗੱਲ, ਮਾਨਸੂਨ ਦੇ ਸੀਜ਼ਨ ਦੇ ਵਿੱਚ ਜੂਨ ਤੋਂ ਲੈ ਕੇ ਸਤੰਬਰ ਤੱਕ 868.6 ਮਿਲੀਮੀਟਰ ਵਰਖਾ ਹੁੰਦੀ ਹੈ। ਇਸ ਸਾਲ ਸੰਭਾਵਨਾ ਹੈਗੀ ਕਿ 895 ਮਿਲੀਮੀਟਰ ਵਰਖਾ ਹੋਵੇਗੀ, ਮੈਂ ਕਿ 103% ਵਰਖਾ ਹੋਣ ਦੀ ਸੰਭਾਵਨਾ ਹੈ। ਇਹ 'ਚੋਂ ਪਲੱਸ ਮਾਈਨਸ 5% ਦਾ ਵਾਧ ਘੱਟ ਹੋ ਸਕਦਾ ਹੈ। 5% ਥੱਲੇ ਵੀ ਜਾ ਵੜੇ, ਚਾਹੇ 5% ਉੱਪਰ ਜਾ ਵੜੇ, ਤਾਂ ਇਹਦਾ ਮਤਲਬ ਕਿ ਵਰਖਾ ਨਾਰਮਲ ਹੋਣ ਦੀ ਸੰਭਾਵਨਾ ਹੈ ਕਿ ਆਮ ਵਰਗੀ ਵਰਖਾ ਪੂਰੇ ਭਾਰਤ ਦੇ ਵਿੱਚ ਹੋਏਗੀ, ਠੀਕ ਹੈ। ਪੰਜਾਬ ਤੇ ਆਵਾਂਗਾ ਉਸ ਸਮੇਂ ਆਪਾਂ ਪੰਜਾਬ ਦੀ ਗੱਲ ਕਰਾਂਗੇ, ਤਾਂ ਪੂਰੇ ਭਾਰਤ ਦੀ। ਲੇਕਿਨ ਪਿਛਲੇ ਸਾਲ ਅਸੀਂ ਦੇਖਿਆ ਕਿ ਵਰਖਾ ਜਿਵੇਂ ਉਮੀਦ ਹੈ ਉਸ ਹਿਸਾਬ ਨਾਲ ਨਹੀਂ ਹੋ ਰਹੀ। ਤਾਂ ਇਹਦੇ ਵਿੱਚ ਸਾਨੂੰ ਪ੍ਰੋਬੇਬਿਲਿਟੀ ਦੇਖਣੀ ਪੈਂਦੀ ਹੈ। ਹੁਣ ਪ੍ਰੋਬੇਬਿਲਿਟੀ ਇਹ ਕਹਿ ਰਹੀ ਹੈ ਕਿ ਜਿਹੜੀ 40% ਸੰਭਾਵਨਾ ਹੈ ਕਿ ਵਰਖਾ ਨਾਰਮਲ ਹੋਏਗੀ, 30% ਸੰਭਾਵਨਾ ਹੈ ਕਿ ਨਾਰਮਲ ਤੋਂ ਵੀ ਜ਼ਿਆਦਾ ਹੋ ਸਕਦੀ ਹੈ। ਐਕਸੈਸ ਜਿਹੜੀ 110% ਤੋਂ ਵੱਧ ਵਰਖਾ ਹੁੰਦੀ ਹੈ, ਉਹਦੀ 10% ਦੀ ਸੰਭਾਵਨਾ ਹੈ। ਫਿਰ ਵੀ ਮੈਂ ਕਿ ਆਪਾਂ ਕਹਿ ਸਕਦੇ ਹਾਂ ਕਿ 80% ਸੰਭਾਵਨਾ ਹੈ ਕਿ ਵਰਖਾ ਆਮ ਵਰਗੀ ਜਾਂ ਆਮ ਤੋਂ ਵੱਧ ਹੋ ਸਕਦੀ ਹੈ, ਲੇਕਿਨ 15% ਸੰਭਾਵਨਾ ਰਹੇਗੀ ਕਿ ਵਰਖਾ ਆਮ ਨਾਲੋਂ ਘੱਟ ਹੋ ਸਕਦੀ ਹੈ। ਸੋਕੇ ਦੇ ਚਾਂਸ ਬਹੁਤ ਘੱਟ ਹੈ, 5% ਹੈ। ਤਾਂ ਫਿਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਸੋਕੇ ਵਰਗੇ ਹਾਲਾਤ ਬਣਨ ਦੇ ਚਾਂਸਸ ਨਾ ਮਾਤਰ ਹੈ ਤੇ ਵਰਖਾ ਜਿਹੜੀ ਹੈਗੀ ਹੈ ਨਾਰਮਲ ਰਹਿਣ ਦੀ ਸੰਭਾਵਨਾ ਜ਼ਿਆਦਾ ਹੈ, ਠੀਕ। ਅਗਲੀ ਗੱਲ ਆ ਗਈ ਕਿ ਵਰਖਾ ਦੇ ਜਿਹੜੇ ਮਹੀਨੇ ਨੇ ਉਹਨਾਂ 'ਚ ਵਰਖਾ ਕਿਵੇਂ ਹੋਏਗੀ। ਦੇਖੋ, ਜੂਨ 'ਚ ਸਾਡੇ ਮਾਨਸੂਨ ਆਉਂਦੀ ਨਹੀਂ, ਸਾਡੇ ਤਾਂ 1 ਜੁਲਾਈ ਨੂੰ ਪਹੁੰਚਣੀ ਹੁੰਦੀ ਹੈ, ਤੇ ਲੇਕਿਨ ਪੂਰੇ ਭਾਰਤ ਦੇ ਵਿੱਚ ਜਿਹੜਾ ਜੂਨ ਦੇ ਵਿੱਚ ਵਰਖਾ ਹੈਗੀ ਹੈ ਉਹ ਆਮ ਨਾਲੋਂ ਘੱਟ ਹੋਏਗੀ। ਜੁਲਾਈ ਦੇ ਵਿੱਚ ਆਮ ਨਾਲੋਂ ਵਰਖਾ ਥੋੜ੍ਹੀ ਜਿਹੀ ਵੱਧ ਹੋਏਗੀ, 286.1 ਮਿਲੀਮੀਟਰ ਹੋਏਗੀ। ਅਗਸਤ ਦੇ ਵਿੱਚ ਆਮ ਨਾਲੋਂ ਕਾਫੀ ਚੰਗੀ ਵਰਖਾ ਹੋਣ ਦੀ ਸੰਭਾਵਨਾ ਹੈ, ਠੀਕ ਹੈ, ਤੇ ਸਤੰਬਰ ਵੀ ਜਿਹੜਾ ਹੈਗਾ ਆਮ ਨਾਲੋਂ ਉੱਪਰ ਰਹਿਣ ਦੀ ਸੰਭਾਵਨਾ ਹੈ। ਮੈਂ ਕਿ ਜੂਨ ਆਮ ਤੋਂ ਘੱਟ, ਜੁਲਾਈ ਆਮ ਦੇ ਬਰਾਬਰ, ਅਗਸਤ ਆਮ ਤੋਂ ਕਾਫੀ ਉੱਪਰ ਜਾਏਗਾ ਤੇ ਸਤੰਬਰ ਵੀ ਜਿਹੜਾ ਹੈਗਾ ਆਮ ਤੋਂ ਥੋੜ੍ਹਾ ਜਿਹਾ ਉੱਪਰ ਵਰਖਾ ਹੋ ਸਕਦੀ ਹੈ। ਇਹ ਮਹੀਨੇ ਵਾਈਜ਼ ਹੈ।
ਜੇ ਤੁਸੀਂ ਜੂਨ ਦੇ ਵਿੱਚ ਦੇਖਦੇ ਹੋ ਤਾਂ ਇਹ ਸੰਭਾਵਨਾ ਹੈਗੀ ਹੈ ਕਿ 50% ਚਾਂਸ ਨੇ ਕਿ ਜਿਹੜੀ ਵਰਖਾ ਹੈਗੀ ਹੈ ਉਹ ਨਾਰਮਲ ਹੋਏਗੀ, ਠੀਕ ਹੈ। 20% ਸੰਭਾਵਨਾ ਹੈ ਕਿ ਨਾਰਮਲ ਤੋਂ ਵੱਧ ਹੋਏਗੀ ਤੇ 30% ਸੰਭਾਵਨਾ ਹੈ ਕਿ ਨਾਰਮਲ ਤੋਂ ਘੱਟ ਹੋਏਗੀ। ਮੈਂ ਕਿ ਜੂਨ 'ਚ ਵਰਖਾ 70% ਸੰਭਾਵਨਾ ਹੈ ਕਿ ਵਰਖਾ ਆਮ ਜਾਂ ਆਮ ਨਾਲੋਂ ਵੱਧ ਹੋ ਸਕਦੀ ਹੈ, ਲੇਕਿਨ 30% ਸੰਭਾਵਨਾ ਰਹੇਗੀ ਕਿ ਆਮ ਨਾਲੋਂ ਘੱਟ ਵੀ ਹੋ ਸਕਦੀ ਹੈ। ਜੇ ਤੁਸੀਂ ਜੁਲਾਈ ਦੇ ਵਿੱਚ ਜਾਂਦੇ ਹੋ, ਜੁਲਾਈ ਦੇ ਵਿੱਚ 80% ਸੰਭਾਵਨਾ ਬਣ ਜਾਂਦੀ ਹੈ ਕਿ ਵਰਖਾ ਆਮ ਜਾਂ ਆਮ ਨਾਲੋਂ ਵੱਧ ਹੋਏਗੀ, 20% ਸੰਭਾਵਨਾ ਕਿ ਆਮ ਨਾਲੋਂ ਵੱਧ ਹੋਏਗੀ, ਲੇਕਿਨ 20% ਸੰਭਾਵਨਾ ਰਹੇਗੀ ਕਿ ਆਮ ਨਾਲੋਂ ਵਰਖਾ ਘੱਟ ਹੋਏਗੀ। ਜੇ ਦੇਖੋ ਜੂਨ 'ਚ 30% ਸੰਭਾਵਨਾ ਸੀ ਕਿ ਵਰਖਾ ਆਮ ਨਾਲੋਂ ਘੱਟ ਰਹਿ ਸਕਦੀ ਹੈ, ਲੇਕਿਨ ਜੁਲਾਈ ਦੇ ਵਿੱਚ 20% ਹੀ ਹੈ। 80% ਸੰਭਾਵਨਾ ਹੈ ਕਿ ਵਰਖਾ ਆਮ ਵਰਗੀ ਜਾਂ ਆਮ ਤੋਂ ਵੱਧ ਰਹਿ ਸਕਦੀ ਹੈ। ਅਗਸਤ ਕਾਫੀ ਚੰਗਾ ਹੈ। ਅਗਸਤ ਦੇ ਵਿੱਚ ਤਾਂ 40% ਸੰਭਾਵਨਾ ਹੈਗੀ ਕਿ ਆਮ ਨਾਲੋਂ ਮੀਂਹ ਜ਼ਿਆਦਾ ਪੈ ਜਾਊਗਾ, ਜਿੰਨਾ ਆਮ ਮੀਂਹ ਪੈਂਦੇ ਉਸ ਤੋਂ ਵੀ ਵੱਧ ਮੀਂਹ ਪੈ ਸਕਦਾ ਹੈ। 40% ਸੰਭਾਵਨਾ ਵਰਖਾ ਆਮ ਹੋ ਸਕਦੀ ਹੈ, 20% ਸੰਭਾਵਨਾ ਕਿ ਆਮ ਤੋਂ ਘੱਟ ਹੋ ਸਕਦੀ ਹੈ। ਕਹਿਣ ਦਾ ਮਤਲਬ ਕਿ ਅਗਸਤ ਦੇ ਵਿੱਚ ਵਰਖਾ ਦੇ ਬਹੁਤ ਚੰਗੇ ਚਾਂਸ ਨਜ਼ਰ ਆ ਰਹੇ ਹੈ। ਸਤੰਬਰ ਦੇ ਵਿੱਚ ਜਿਹੜੀ ਵਰਖਾ ਹੈਗੀ ਹੈ 60% ਚਾਂਸ ਆਮ ਵਰਗੀ ਵਰਖਾ, 20% ਆਮ ਤੋਂ ਵੱਧ ਤੇ 20% ਆਮ ਤੋਂ ਘੱਟ ਦੀ ਸੰਭਾਵਨਾ ਹੈ। ਕਿ ਸਤੰਬਰ ਤੁਹਾਡਾ ਜਿਹੜਾ ਹੈਗਾ ਜੁਲਾਈ ਵਰਗਾ ਹੀ ਰਹਿ ਸਕਦਾ, ਇਹ ਸੰਭਾਵਨਾ ਹੈ। ਹੁਣ ਜੇਕਰ ਅਸੀਂ ਦੇਖੀਏ ਜੂਨ ਤੋਂ ਲੈ ਕੇ ਅਗਸਤ ਸਤੰਬਰ ਦੇ ਵਿੱਚ ਜਿਹੜਾ ਸਪੈਸ਼ਲ ਡਿਸਟ੍ਰੀਬਿਊਸ਼ਨ ਹੈਗਾ, ਉਹਦੇ ਵਿੱਚ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਮੈਂ ਇਹਨੂੰ ਥੋੜ੍ਹਾ ਵੱਡਾ ਕਰਕੇ ਦਿਖਾ ਦਿੰਦਾ ਹੈ ਕਿ ਇਹ ਜੋ ਸੈਂਟਰਲ ਇੰਡੀਆ ਹੈ, ਕੁਛ ਮਹਾਰਾਸ਼ਟਰ ਦਾ ਹਿੱਸਾ, ਕੁਛ ਤੇਲੰਗਾਨਾ, ਕੁਛ ਛੱਤੀਸਗੜ੍ਹ, ਕੁਛ ਮੱਧ ਪ੍ਰਦੇਸ਼ ਦਾ ਹਿੱਸਾ, ਤੇ ਇਹ ਜਿਹੜੇ ਪੱਛਮੀ ਘਾਟ ਨੇ, ਠੀਕ ਹੈ, ਕੇਰਲਾ ਦਾ ਹਿੱਸਾ, ਕਰਨਾਟਕਾ ਦਾ, ਗੋਆ ਦਾ ਤੇ ਕੁਛ ਹਿੱਸਾ ਜਿਹੜਾ ਹੈਗਾ ਆਪਣਾ ਗੁਜਰਾਤ ਦਾ, ਗੁਜਰਾਤ ਤੱਕ ਤਾਂ ਨਹੀਂ ਗਿਆ, ਮਹਾਰਾਸ਼ਟਰ ਦਾ, ਤਾਂ ਇੱਥੇ ਜਿਹੜਾ ਹੈਗਾ ਵਰਖਾ ਆਮ ਨਾਲੋਂ ਵੱਧ ਰਹੂਗੀ ਜੂਨ, ਜੁਲਾਈ, ਅਗਸਤ, ਸਤੰਬਰ ਦੇ ਵਿੱਚ, ਠੀਕ। ਜਿਹੜੇ ਉੱਪਰਲੇ ਪਾਸੇ ਹੈ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਕੁਝ ਹਿੱਸਾ ਉੱਤਰਾਖੰਡ ਦਾ ਤੇ ਅਸਾਮ, ਸਿੱਕਮ, ਅਰੁਣਾਚਲ ਪ੍ਰਦੇਸ਼, ਇੱਧਰਲੇ ਪਾਸੇ ਵਰਖਾ ਆਮ ਨਾਲੋਂ ਘੱਟ ਰਹਿ ਸਕਦੀ ਹੈ, ਠੀਕ ਹੈ। ਤੇ ਹਿਮਾਚਲ ਦੇ ਵਿੱਚ ਜੇ ਵਰਖਾ ਘੱਟ ਹੋ ਰਹੀ ਹੈ ਤਾਂ ਇਹਦਾ ਮਤਲਬ ਕਿ ਹੜ੍ਹ ਦੇ ਚਾਂਸ ਘੱਟ ਹੋਣਗੇ, ਪਰੰਤੂ ਅਗਸਤ ਜਾ ਕੇ ਹਿਮਾਚਲ ਗੜਬੜ ਕਰ ਸਕਦਾ, ਇਹ ਆਪਾਂ ਅੱਗੇ ਦੇਖਦੇ ਹਾਂ। ਜੇਕਰ ਤੁਸੀਂ ਇਹਨੂੰ ਦੇਖਦੇ ਹੋ ਆਪਣਾ ਮਹੀਨੇ ਦੀ ਤਰ੍ਹਾਂ, ਦੇਖੋ ਜੂਨ ਦੇ ਵਿੱਚ ਕੀ ਹੋ ਰਿਹਾ ਕਿ ਜੂਨ ਦੇ ਵਿੱਚ ਸਾਡੇ ਤੇ ਇੱਥੇ ਮੀਂਹ ਆ ਹੀ ਨਹੀਂ ਰਿਹਾ, ਜੂਨ ਦੇ ਵਿੱਚ ਸਾਡੇ ਇੱਥੇ ਵਰਖਾ ਨਹੀਂ ਹੋਣੀ ਹੁੰਦੀ, ਲੇਕਿਨ ਬਾਕੀ ਭਾਰਤ ਦੇ ਵਿੱਚ ਵਰਖਾ ਨਾਰਮਲ ਹੈ ਤੇ ਜਿਹੜੇ ਆਹ ਪੱਛਮੀ ਘਾਟ ਹੈ ਇਹਨਾਂ ਤੇ ਮੀਂਹ ਜੂਨ ਦੇ ਵਿੱਚ ਆਮ ਨਾਲੋਂ ਵੱਧ ਪੈ ਸਕਦਾ, ਠੀਕ ਹੈ। ਜੇ ਆਪਾਂ ਗੱਲ ਕਰਦੇ ਹਾਂ ਜੁਲਾਈ, ਜੁਲਾਈ ਦੇ ਵਿੱਚ ਹੁਣ ਪੱਛਮੀ ਘਾਟ 'ਚ ਮੀਂਹ ਜ਼ਿਆਦਾ ਹੈ, ਤਾਮਿਲਨਾਡੂ, ਆਂਧਰਾ ਪ੍ਰਦੇਸ਼ ਦੀ ਜਿਹੜੀ ਪੂਰਬੀ ਘਾਟ ਇੱਥੇ ਮੀਂਹ ਘੱਟ ਹੈ। ਉੱਪਰਲੇ ਪਾਸੇ ਪਾਕਿਸਤਾਨ ਬਾਰਡਰ ਦੇ ਨਾਲ ਨਾਲ ਆਹ ਸਿਰਸਾ ਵਾਲਾ, ਹਰਿਆਣੇ ਦਾ ਸਿਰਸਾ ਵਾਲਾ ਏਰੀਆ ਜੋੜ ਕੇ ਆਪਣਾ ਆਹ ਸਾਰਾ ਏਰੀਆ ਬਰਨਾਲਾ, ਬਠਿੰਡਾ, ਫਰੀਦਕੋਟ, ਮੁਕਤਸਰ, ਮੋਗਾ, ਇਹ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਤੇ ਉੱਪਰ ਨੂੰ ਜਿਹੜਾ ਹੈਗਾ ਕੁਝ ਹਿੱਸਾ ਗੁਰਦਾਸਪੁਰ ਦਾ ਤੇ ਜਲੰਧਰ ਵਗੈਰਾ ਵੀ ਹਿੱਸਾ ਹੈ ਨਾ, ਤਾਂ ਗੰਗਾਨਗਰ, ਹਨੂੰਮਾਨਗੜ੍ਹ ਤੋਂ ਉੱਪਰ ਤੱਕ ਦੇਖੋ ਇੱਥੇ ਲੱਗਦਾ ਹੈ ਕਿ ਵਰਖਾ ਜੁਲਾਈ 'ਚ ਘੱਟ ਹੈ, ਲੇਕਿਨ ਅੱਧੇ ਪੰਜਾਬ 'ਚ ਇਹਨਾਂ ਨੇ ਵਰਖਾ ਵੱਧ ਦਿਖਾਈ ਹੈ, ਬਾਕੀ ਸਾਰੇ ਹਰਿਆਣੇ ਦੇ ਮਤਲਬ ਕਿ ਨਾਰਮਲ ਦਿਖਾਈ ਹੈ, ਸਮਝ ਗਏ। ਤਾਂ ਫਿਰ ਇਹ ਪਿਛਲੇ ਸਾਲ ਵਾਲੇ ਹਾਲਾਤ ਜੇ ਲੱਗਦੇ ਹੈ ਕਿ ਅੱਧੇ ਪੰਜਾਬ 'ਚ ਮੀਂਹ ਪਈ ਗਿਆ ਸੀਗਾ ਤੇ ਆਹ ਆਪਾਂ ਮੁਕਤਸਰ, ਮਲੋਟ, ਬਠਿੰਡੇ ਵਾਲੇ ਜਿਹੜੇ ਸਾਡੇ ਮੀਂਹ ਨਹੀਂ ਪਿਆ, ਇਹ ਮੈਨੂੰ ਤਾਂ ਉਹੋ ਜਿਹੇ ਹਾਲਾਤ ਜੇ ਫੇਰ ਇਹਨਾਂ ਦਾ ਮੈਪ ਦੇਖ ਕੇ ਲੱਗਦੇ ਪਏ ਹੈ। ਬਾਕੀ ਭਾਰਤੀ ਮੌਸਮ ਵਿਭਾਗ ਨੂੰ ਦੇਖਦੇ ਹਾਂ ਕੀ ਕਹਿੰਦਾ, ਇਹਨਾਂ ਨੇ ਤਾਂ ਨਿਰਾਸ਼ ਜਿਹਾ ਕੀਤਾ ਹੈ ਘੱਟੋ ਘੱਟ ਮਾਲਵੇ ਨੂੰ ਤੇ ਮਾਝੇ ਨੂੰ। ਅਗਸਤ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਬਹੁਤ ਚੰਗਾ ਮੀਂਹ ਹੈ ਉੱਤਰਾਖੰਡ ਦੇ ਵਿੱਚ, ਅੱਧੇ ਹਿਮਾਚਲ ਪ੍ਰਦੇਸ਼ ਦੇ ਵਿੱਚ ਆਮ ਨਾਲੋਂ ਵੱਧ ਮੀਂਹ ਪੈ ਰਿਹਾ ਹੈ। ਇਹੀ ਖਤਰਾ ਹੈ, ਜੇ ਹਿਮਾਚਲ ਦੇ ਵਿੱਚ ਅਗਸਤ ਮਹੀਨੇ 'ਚ ਮੀਂਹ ਜ਼ਿਆਦਾ ਪੈ ਜਾਂਦੇ ਆ, ਇੱਕਦਮ ਮੀਂਹ ਜ਼ਿਆਦਾ ਪੈ ਜਾਂਦੇ ਆ ਤਾਂ ਉਹ ਖਤਰਨਾਕ ਹੁੰਦੇ ਆ, ਹੈ ਨਾ, ਉਹ ਤਾਂ ਗਲਤ ਹੈਗੀ ਹੈਗਾ। ਲੇਕਿਨ ਜਿਹੜਾ ਹੈਗਾ ਸਾਡੇ ਪੰਜਾਬ, ਗੰਗਾਨਗਰ, ਹਨੂੰਮਾਨਗੜ੍ਹ, ਹਰਿਆਣਾ, ਇਹ ਸਾਰੇ ਏਰੀਏ 'ਚ ਅਗਸਤ ਦੇ ਵਿੱਚ ਨਾਰਮਲ ਮੀਂਹ ਪੈ ਸਕਦਾ, ਠੀਕ ਹੈ। ਜਿੱਥੇ ਜੁਲਾਈ ਦੇ ਵਿੱਚ ਅੱਧਾ ਪੰਜਾਬ ਦਾ ਘੱਟ ਚਾਂਸ ਹੈ, ਲੇਕਿਨ ਅਗਸਤ ਦੇ ਵਿੱਚ ਚੰਗੀ ਵਰਖਾ ਹੋ ਸਕਦੀ ਹੈ। ਜੇ ਅਸੀਂ ਸਤੰਬਰ ਦੀ ਗੱਲ ਕਰਦੇ ਹਾਂ ਤਾਂ ਸਤੰਬਰ ਦੇ ਵਿੱਚ ਵੀ ਜਦੋਂ ਮਾਨਸੂਨ ਪਿੱਛੇ ਹਟਣਾ ਸ਼ੁਰੂ ਹੋ ਜਾਏਗਾ ਤਾਂ ਅੱਧਾ ਪੰਜਾਬ ਸਾਡਾ ਆਹ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਬਠਿੰਡਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਫਰੀਦਕੋਟ, ਮੋਗਾ, ਉੱਪਰ ਨੂੰ ਆ ਜਾ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਜਲੰਧਰ, ਇਹ ਸਾਰਾ ਏਰੀਆ ਦੇ ਵਿੱਚ ਵਰਖਾ ਆਮ ਨਾਲੋਂ ਘੱਟ ਰਹਿ ਸਕਦੀ ਹੈ, ਠੀਕ ਹੈ। ਬਾਕੀ ਸਾਰੇ ਪੰਜਾਬ ਦੇ ਵਿੱਚ ਤੇ ਅੱਧੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਹਰਿਆਣੇ ਦੇ ਵਿੱਚ ਵਰਖਾ ਨਾਰਮਲ ਹੋਣ ਦੀ ਸੰਭਾਵਨਾ ਹੈ। ਇਹ ਭਾਰਤੀ ਮੌਸਮ ਵਿਭਾਗ ਨਹੀਂ, skymet ਜੋ ਦੱਸ ਰਿਹਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ, ਮੇਰੇ ਵੱਲੋਂ ਇੱਥੇ ਕੁਝ ਵੀ ਨਹੀਂ ਹੈਗਾ। ਜਿਹੜਾ ਆਪਾਂ ਪਿਛਲੀ ਵਾਰੀ ਲੀਲਾ ਲੀਲਾ ਕਹਿ ਰਹੇ ਸੀਗੇ, ਜਿਹਨੂੰ ਲਾ ਨੀਨਾ ਕਹਿੰਦੇ ਆ, ਇਸੇ ਨੇ ਤਾਂ ਪੰਗਾ ਪਾਇਆ। ਆਉਂਦਾ ਆਉਂਦਾ ਸਿਆਲਾਂ 'ਚ ਆਇਆ, ਆ ਕੇ ਤੇ ਹੁਣ ਫੇਰ ਚਲਿਆ ਗਿਆ, ਪਤਾ ਨਹੀਂ ਕੀ ਦਾਵੀ ਨੂੰ ਹੱਥ ਲਾਉਣ ਆਇਆ ਸੀਗਾ, ਨਾਲ ਦੀ ਨਾਲ ਵਾਪਸ ਭੱਜ ਗਿਆ। ਤਾਂ ਇਹ ਜੋ ਨਿਸ਼ਾਨੀ ਹੈ, ਇਹ ਤੁਹਾਡਾ ਅਪ੍ਰੈਲ, ਮਈ, ਜੂਨ, ਮਈ, ਜੂਨ, ਜੁਲਾਈ, ਜੂਨ, ਜੁਲਾਈ, ਅਗਸਤ, ਜੁਲਾਈ, ਅਗਸਤ, ਸਤੰਬਰ, ਇਹ ਸਾਰੇ ਸਮੇਂ ਦੇ ਦਰਮਿਆਨ ਜਿਹੜਾ ਹੈਗਾ ਆਈਸੋ ਨਿਊਟਰਲ ਕੰਡੀਸ਼ਨ ਬਣੀ ਰਹੇਗੀ। ਹੁਣ ਆਈਸੋ ਨਿਊਟਰਲ ਕੰਡੀਸ਼ਨ ਜਿਹੜੀ ਹੈਗੀ ਹੈ, ਜਦੋਂ ਇਹ ਬਣੀ ਰਹਿੰਦੀ ਹੈ, ਇਹ ਇੱਕ ਤਾਂ ਹੁੰਦਾ ਲਾ ਨੀਨਾ, ਜਿਹਨੂੰ ਆਪਾਂ ਲੀਲਾ ਕਹਿ ਰਹੇ ਸੀਗੇ, ਜਦੋਂ ਇਹ ਹੁੰਦਾ ਉਹ ਵਰਖਾ ਹੋਣ ਦੀ ਸੰਭਾਵਨਾ ਹੁੰਦੀ, ਪਿਛਲੇ ਸਾਲ ਇਹ ਆਇਆ ਹੀ ਨਹੀਂ। ਇੱਕ ਹੁੰਦਾ ਅਲ ਨੀਨੋ, ਜਦੋਂ ਅਲ ਨੀਨੋ ਹੁੰਦਾ ਹੈ ਉਸ ਸਾਲ ਵਰਖਾ ਹੋਣ ਦੇ ਚਾਂਸਸ ਘੱਟ ਜਾਂਦੇ ਹੈ, ਮਾਨਸੂਨੀ ਵਰਖਾ ਚਾਂਸ ਘੱਟ ਜਾਂਦੇ ਹੈ। ਜਦੋਂ ਆਈਸੋ ਨਿਊਟਰਲ ਹੁੰਦਾ ਹੈ, ਨਾ ਤੇਰੀ ਨਾ ਮੇਰੀ, ਨਾ ਘੱਟ ਵਾਲੇ ਪਾਸੇ ਮੀਂਹ ਨਾ ਵੱਧ ਵਾਲੇ ਪਾਸੇ ਮੀਂਹ, ਤਾਂ ਫਿਰ ਵਿਚਕਾਰਲਾ ਮੇਲ ਹੁੰਦਾ, ਉਹਨੂੰ ਅਸੀਂ ਕਹਿੰਦੇ ਆਈਸੋ ਨਿਊਟਰਲ। ਤਾਂ ਇਸ ਸਾਲ ਜ਼ਿਆਦਾਤਰ ਚਾਂਸਸ ਨੇ ਆਈਸੋ ਨਿਊਟਰਲ ਦੇ, ਭਾਵੇਂ ਕਿ ਲੀਲਾ ਆਊਗਾ ਲੇਕਿਨ ਲੇਟ ਆਊਗਾ, ਠੀਕ ਹੈ, ਤਾਂ ਫਿਰ ਉਸ ਟਾਈਮ ਆਏ ਦਾ ਕੋਈ ਫਾਇਦਾ ਨਹੀਂ ਹੋਣਾ। ਤਾਂ ਕਹਿਣ ਦਾ ਮਤਲਬ ਇਹ ਕਿ ਆਈਸੋ ਨਿਊਟਰਲ ਕੰਡੀਸ਼ਨ ਬਣੀਆਂ ਰਹਿਣੀਆਂ। ਜੇ ਆਈਸੋ ਨਿਊਟਰਲ ਕੰਡੀਸ਼ਨ ਬਣਦੀਆਂ ਤਾਂ ਇਤਿਹਾਸ ਦੇ ਵਿੱਚ ਦੇਖੀਏ ਤਾਂ 2 ਤੋਂ 3 ਸਾਲ ਸਾਡੇ ਕੋਲ ਕੁਝ ਸਾਲ ਇਹੋ ਜਿਹੇ ਇੱਕ ਆਈਸੋ ਨਿਊਟਰਲ ਕੰਡੀਸ਼ਨ ਸੀ, ਲੇਕਿਨ ਵਰਖਾ ਘੱਟ ਹੋਈ। ਲੇਕਿਨ ਕਈ ਸਾਲ ਸਾਡੇ ਕੋਲ ਇਹੋ ਜਿਹੇ ਵੀ ਹੈ ਕਿ ਜਦੋਂ ਆਈਸੋ ਨਿਊਟਰਲ ਕੰਡੀਸ਼ਨ ਸੀ ਤਾਂ ਮੀਂਹ ਬਹੁਤ ਚੰਗੇ ਪਏ, ਠੀਕ ਹੈ। ਤਾਂ ਇਹਦੇ ਨਾਲ ਨਾਲ ਆਈਓਡੀ, ਭਾਰਤੀ ਸਮੁੰਦਰ ਜਿਹੜੇ ਹੈਗੇ ਆ, ਅੱਜ ਦੇ ਟਾਈਮ ਤੇ ਅਸੀਂ ਦੇਖੋ ਆਈਓਡੀ 0.4 ਚਾਹੀਦਾ ਹਨਾ, 4 ਤੋਂ ਉੱਪਰ ਹੈ ਤਾਂ ਅਸੀਂ ਕਹਿੰਦੇ ਆਈਓਡੀ ਪੋਜ਼ਿਟਿਵ ਹੈ, ਥੱਲੇ ਹੈ ਤਾਂ ਅਸੀਂ ਕਹਿੰਦੇ ਨੈਗੇਟਿਵ ਹੈ। ਇਸ ਸਮੇਂ ਦੀ ਵੈਲਿਊ 0.74 ਹੈ, ਮੈਂ ਕਿ 0.0 ਤੋਂ ਲੈ ਕੇ ਉੱਪਰ ਨੂੰ ਚਲਾ ਗਿਆ, ਮੈਂ ਕਿ ਲਗਭਗ ਇਹ ਇੱਥੇ ਘੁੰਮ ਰਿਹਾ। ਅੱਜ ਦੇ ਟਾਈਮ ਤੇ ਆਈਓਡੀ ਪੋਜ਼ਿਟਿਵ ਹੈ। ਫਿਊਚਰ ਦੇ ਵਿੱਚ ਹਜੇ ਤੱਕ ਸੰਭਾਵਨਾ ਇਹ ਹੈਗੀ ਹੈ ਕਿ ਆਈਓਡੀ ਨਿਊਟਰਲ ਜਾਂ ਵੀਕ ਪੋਜ਼ਿਟਿਵ ਰਹੇਗਾ। ਜੇ ਨਿਊਟਰਲ ਜਾਂ ਵੀਕ ਪੋਜ਼ਿਟਿਵ ਰਹਿੰਦਾ ਹੈ ਤਾਂ ਉਹ ਸਮੇਂ ਦੇ ਵਿੱਚ ਸੰਭਾਵਨਾ ਰਹੇਗੀ ਕਿ ਵਰਖਾ ਦੇ ਚਾਂਸਸ ਠੀਕ ਹੋਣਗੇ। ਜਦੋਂ ਆਈਓਡੀ ਪੋਜ਼ਿਟਿਵ ਹੁੰਦਾ ਹੈ ਤਾਂ ਉਹਨਾਂ ਸਾਲਾਂ ਦੇ ਵਿੱਚ ਫਿਰ ਜੈਸਲਮੇਰ ਬੀਕਾਨੇਰ ਵਾਲੇ ਪਾਸਿਓਂ ਜਿਹੜਾ ਸਾਨੂੰ ਲੱਗਦਾ ਪਿਆ ਨਾ ਕਿ ਆਹ ਜਿਹੜਾ ਹਿੱਸਾ ਇਹ ਆਪਣਾ ਗੰਗਾਨਗਰ, ਹਨੂੰਮਾਨਗੜ੍ਹ, ਬਠਿੰਡਾ, ਫਰੀਦਕੋਟ ਉੱਪਰ ਨੂੰ ਇਹ ਹਿੱਸੇ 'ਚ ਵਰਖਾ ਘੱਟ ਹੋ ਰਹੀ ਹੈ, ਤਾਂ ਜਦੋਂ ਆਈਓਡੀ ਪੋਜ਼ਿਟਿਵ ਹੋ ਜਾਂਦਾ ਹੈ ਤਾਂ ਉਸ ਸਮੇਂ ਅਸੀਂ ਪਿਛਲੇ ਤੋਂ ਪਿਛਲੇ ਸਾਲ ਵੀ ਦੇਖਿਆ, ਜਿਸ ਸਮੇਂ ਪੋਜ਼ਿਟਿਵ ਹੈ ਤਾਂ ਸਿਸਟਮ ਆਉਂਦਾ ਹੈ ਜੈਸਲਮੇਰ ਤੋਂ ਬੀਕਾਨੇਰ ਤੋਂ ਉੱਪਰ ਨੂੰ ਹੋ ਕੇ ਜਿਹੜਾ ਹੈਗਾ ਫਿਰੋਜ਼ਪੁਰ ਤੱਕ ਤੇ ਤਾਂ ਇਹ ਬਠਿੰਡਾ ਵਗੈਰਾ ਨੂੰ ਕਵਰ ਕਰਦਾ ਹੈ, ਬਹੁਤ ਚੰਗੇ ਮੀਂਹ ਪਾਉਂਦਾ। ਤਾਂ ਫਿਰ ਹਜੇ ਤੀਕ ਅਸੀਂ ਇੰਨੀ ਗੱਲ ਕਰ ਸਕਦੇ ਹਾਂ ਕਿ ਹੁਣ ਤੱਕ ਜੋ skymet ਦਾ ਹਿਸਾਬ ਕਿਤਾਬ ਹੈ ਇਹ ਤਾਂ ਕਹਿੰਦੇ ਵੀ ਠੀਕ ਠਾਕ ਏਰੀਆ, ਭਾਵੇਂ ਸਾਡੇ ਬਾਰਡਰ ਦੇ ਨਾਲ ਵਰਖਾ ਘੱਟ ਦਿਖਾ ਰਹੇ ਹੈ, ਪਰੰਤੂ ਜੇ ਆਈਓਡੀ ਪੋਜ਼ਿਟਿਵ ਹੋ ਜਾਂਦਾ ਹੈ ਤਾਂ ਫਿਰ ਜਿਹੜਾ ਸਾਡਾ ਏਰੀਆ, ਸਾਡੇ ਏਰੀਆ 'ਚ ਵੀ ਮੀਂਹ ਚੰਗੇ ਪੈ ਸਕਦੇ ਆ। ਠੀਕ ਦੇ ਅਨੁਸਾਰ ਇਹ ਜਿਹੜੀ ਮੌਨਸੂਨ ਦੀ ਭਵਿੱਖਬਾਣੀ ਸੀ, ਇਹਨਾਂ ਦੇ ਅਨੁਸਾਰ ਭਾਰਤ ਦੇ ਜ਼ਿਆਦਾਤਰ ਹਿੱਸੇ 'ਚ ਵਰਖਾ ਨਾਰਮਲ ਰਹੇਗੀ। ਕੇਵਲ ਇਹਦਾ ਹਰਿਆਣੇ ਦਾ ਸਿਰਸੇ ਵਾਲਾ ਏਰੀਆ ਤੇ ਆਪਣਾ ਜਿਹੜਾ ਹੈਗਾ ਆਹ ਪੰਜਾਬ ਦੇ ਆਹ ਜਿਹੜੇ ਬਾਰਡਰ ਨਾਲ ਲੱਗਦੀ ਲੱਗਦੀ ਬੈਲਟ ਹੈ, ਠੀਕ ਹੈ, ਇੱਧਰ ਗੰਗਾ ਨਗਰ ਹਨੂੰਮਾਨਗੜ੍ਹ ਦਾ ਬਾਰਡਰ ਨਾਲ ਲੱਗਦਾ ਏਰੀਆ, ਇਹਦੇ ਤੇ ਥੋੜ੍ਹਾ ਜਿਹਾ ਖਤਰਾ ਹੈ। ਬਾਕੀ ਏਰੀਏ 'ਚ ਵਰਖਾ ਨਾਰਮਲ ਹੋਣ ਦੀ ਸੰਭਾਵਨਾ ਇਹਨਾਂ ਨੇ ਪ੍ਰਗਟ ਕੀਤੀ ਹੈ। ਉਮੀਦ ਕਰਦਾ ਕਿ ਇਹ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਮੇਰੇ ਵੱਲੋਂ ਕੇਵਲ ਜੋ skymet ਦੁਆਰਾ ਦੱਸਿਆ ਗਿਆ ਪੜ੍ਹ ਕੇ ਸੁਣਾਇਆ ਗਿਆ, ਤੇ ਇਸ ਤੋਂ ਬਾਅਦ ਭਾਰਤੀ ਮੌਸਮ ਵਿਭਾਗ ਕੀ ਕਹਿੰਦਾ ਉਹ ਤੁਹਾਨੂੰ ਸੁਣਾਇਆ ਜਾਊਗਾ। ਮਿਹਰਬਾਨੀ ਹੋਏਗੀ ਜੀ, ਧੰਨਵਾਦ ਹੋਏਗਾ।